ਜੋ ਕਿ ਮੁਫਤ ਰਾਸ਼ਨ ਸਕੀਮ ਹੈ, ਕਹਿੰਦੇ 1 ਤਰੀਕ ਤੋਂ ਬੰਦ ਹੋਣ ਜਾ ਰਹੀ ਹੈ। 18,000 ਡਿਪੂ ਹੋਲਡਰ ਨੇ ਉਹ ਜੀ ਧਰਨਾ ਕਰ ਲਾਣਗੇ।
ਦੇਸ਼ ਭਰ ਵਿੱਚ ਵਿਆਪਕ ਹੜਤਾਲ ਹੋਵੇਗੀ ਪਹਿਲੀ ਤੋਂ।
ਜੀ।
ਅਸੀਂ ਕਿਸੇ ਨੂੰ ਇਹ ਨਹੀਂ ਵੰਡਾਂਗੇ ਰਾਸ਼ਨ। ਪੰਜਾਬ ਸਰਕਾਰ ਵੀ ਡਿਪੂ ਹੋਲਡਰਾਂ ਦੇ ਨਾਲ ਮਤਰੇਆ ਸਲੂਕ ਕਰ ਰਹੀ ਹੈ ਔਰ ਮੁੱਖ ਮੰਤਰੀ Bhagwant Mann ਪੰਜਾਬ ਦੇ ਡਿਪੂ ਹੋਲਡਰਾਂ ਵੱਲੋਂ ਕੀਤੀ ਜਾ ਰਹੀ 200 ਰੁਪਏ ਪ੍ਰਤੀ ਕੁਇੰਟਲ ਮੰਗ ਨੂੰ ਮੰਨਣ ਦੀ ਅਣਸੁਣਿਆ ਕਰ ਲਿਆ, ਕੰਨ ਹੀ ਬੰਦ ਕਰ ਲਏ ਨੇ।
ਜੋ ਕਿ ਮੁਫਤ ਰਾਸ਼ਨ ਸਕੀਮ ਹੈ, ਕਹਿੰਦੇ 1 ਤਰੀਕ ਤੋਂ ਬੰਦ ਹੋਣ ਜਾ ਰਹੀ ਹੈ। 18,000 ਡਿਪੂ ਹੋਲਡਰ ਨੇ ਉਹ ਜੀ ਧਰਨਾ ਕਰ ਲਾਣਗੇ ਜੀ।
ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਪੂਰੇ ਭਾਰਤ ਦੇ ਵਿੱਚ 6 ਲੱਖ ਤੋਂ ਵੱਧ ਡਿਪੂ ਨੇ ਤੇ 18,000 ਡਿਪੂ ਧਾਰਕ ਨੇ ਪੰਜਾਬ ਦੇ ਵਿੱਚ। ਪੰਜਾਬ ਦੇ ਪ੍ਰਧਾਨ ਨੇ ਕਰਮਜੀਤ ਸਿੰਘ ਅੜੈਚਾਂ। ਇਹਨਾਂ ਦੀ ਮੁੱਖ ਮੰਗ ਕੀ ਹੈ? ਪ੍ਰਤੀ ਕੁਇੰਟਲ ਡਿਪੂਆਂ ਨੂੰ ਵੀ 200 ਰੁਪਈਆ ਕਮਿਸ਼ਨ ਦੇ ਤੌਰ ਤੇ ਦਿੱਤਾ ਜਾਵੇ, ਕਿਉਂਕਿ ਇਹ ਲੋਕ ਲੈ ਕੇ ਆਉਂਦੇ ਆ, ਫਿਰ ਵੰਡਦੇ ਆ, ਸਮਾਂ ਤਾਂ ਲੱਗਦਾ ਹੈ ਨਾ
ਜੀ।
ਕਿਉਂ ਨਾ ਇਹਨਾਂ ਨੂੰ ਅਜਿਹੇ ਮਾਮਲੇ ਦੇ ਵਿੱਚ ਕਮਿਸ਼ਨ ਮਿਲਣੀ ਚਾਹੀਦੀ ਹੈ, ਅਸੀਂ ਵੀ ਇਹਦੇ ਨਾਲ ਹੈ। ਇਹ ਕਹਿੰਦੇ ਕਿ All India Fair Price Shop Dealer Federation, ਇਹਨਾਂ ਦੇ ਇਹ ਪ੍ਰਧਾਨ ਨੇ। ਉਹ ਕਹਿੰਦੇ ਕਿ ਦੇਸ਼ ਭਰ ਵਿੱਚ ਵਿਆਪਕ ਹੜਤਾਲ ਹੋਵੇਗੀ ਪਹਿਲੀ ਤੋਂ।
ਜੀ।
ਅਸੀਂ ਕਿਸੇ ਨੂੰ ਇਹ ਨਹੀਂ ਵੰਡਾਂਗੇ ਰਾਸ਼ਨ। ਪੰਜਾਬ ਸਰਕਾਰ ਵੀ ਡਿਪੂ ਹੋਲਡਰਾਂ ਦੇ ਨਾਲ ਮਤਰੇਆ ਸਲੂਕ ਕਰ ਰਹੀ ਹੈ ਔਰ ਮੁੱਖ ਮੰਤਰੀ Bhagwant Mann ਪੰਜਾਬ ਦੇ ਡਿਪੂ ਹੋਲਡਰਾਂ ਵੱਲੋਂ ਕੀਤੀ ਜਾ ਰਹੀ 200 ਰੁਪਏ ਪ੍ਰਤੀ ਕੁਇੰਟਲ ਮੰਗ ਨੂੰ ਮੰਨਣ ਦੀ ਅਣਸੁਣਿਆ ਕਰ ਲਿਆ, ਕੰਨ ਹੀ ਬੰਦ ਕਰ ਲਏ ਨੇ। ਮੁਫਤ ਰਾਸ਼ਨ ਨੂੰ ਅਣਮਿੱਥੇ ਸਮੇਂ ਲਈ ਅਸੀਂ ਬੰਦ ਕਰਤਾ, ਫਿਰ ਸਰਕਾਰ ਆਪਣਾ ਕੰਮ ਆਪ ਕਰ ਲਵੇ, ਬਦਲਵੇਂ ਤਰੀਕੇ ਨਾਲ ਕਿਸੇ ਤੋਂ ਚਲਾ ਲਵੇ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।